ਸੁਖਬੀਰ ਸਿੰਘ ਬਾਦਲ ਜੀ ਨੂੰ ਚਾਹੇ ਉਹ ਅਕਾਲੀ ਦਲ ਦਾ ਪ੍ਰਧਾਨ ਲਾ ਦੇਣ, ਚਾਹੇ ਉਹ ਆਲ ਇੰਡੀਆ ਦਾ ਪ੍ਰਧਾਨ ਲਾ ਦੇਣ, ਚਾਹੇ ਉਹ ਮੈਂ ਸਮਝਦਾ ਪੂਰੇ ਵਰਲਡ ਦਾ ਪ੍ਰਧਾਨ ਲਾ ਦੇਣ, ਉਹਨਾਂ ਦੀ ਦਾਲ ਜਿਹੜੀ ਆ। ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੀ ਇੱਕੋ ਜਮਾਤ ਆ, ਇੱਕੋ ਪਾਰਟੀ ਆ ਜਿਹੜੀ ਮੈਂ ਸਮਝਦੀ ਆ ਦੇਸ਼ ਦੇ ਕਿਸਾਨ ਨੂੰ ਖਤਮ ਕਰਨਾ ਚਾਹੁੰਦੀ ਆ।
ਸਾਲ ਬਾਅਦ ਫੇਰ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਜਿਹੜਾ ਹੈਗਾ ਉਹ ਲਗਾ ਦਿੱਤਾ ਹੈਗਾ। ਤੁਸੀਂ ਗਵਰਨਰ ਨੂੰ ਮਿਲੇ ਹੋ, ਕੀ ਰੁਖ ਹੈ ਉਹਨਾਂ ਦਾ?
ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਪਿੱਛੇ ਪਈ ਹੋਈ ਆ, ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਅੱਜ ਕੇਂਦਰ ਸਰਕਾਰ ਵੱਲੋਂ ਜੋ ਪੰਜਾਬ ਸਰਕਾਰ ਨੂੰ ਨਵਾਂ ਖੇਤੀ ਕਾਨੂੰਨਾਂ ਦਾ ਇੱਕ ਖਰੜਾ ਭੇਜਿਆ ਗਿਆ ਸੀ, ਉਹ ਰੱਦ ਕਰਕੇ ਦੁਬਾਰਾ ਨੋਟੀਫਿਕੇਸ਼ਨ ਜੋ ਕੇਂਦਰ ਸਰਕਾਰ ਨੂੰ ਭੇਜਿਆ। ਸਾਡੇ ਨਾਲ ਹਰਪਾਲ ਸਿੰਘ ਚੀਮਾ ਨੇ। ਚੀਮਾ ਸਾਹਿਬ, ਜੋ ਨਵੇਂ ਖੇਤੀ ਕਾਨੂੰਨਾਂ ਦਾ ਖਰੜਾ ਭੇਜਿਆ ਗਿਆ ਸੀ, ਉਹ ਵਾਪਸ ਸਰਕਾਰ ਨੇ ਭੇਜ ਦਿੱਤਾ ਕਿ ਅਸੀਂ ਲਾਗੂ ਨਹੀਂ ਕਰਾਂਗੇ। ਕਿਸਾਨ ਆਗੂ ਇਹ ਕਹਿੰਦੇ ਨਜ਼ਰ ਆ ਰਹੇ ਸੀ ਕਿ ਸੈਸ਼ਨ ਬੁਲਾ ਕੇ ਉੱਥੇ ਵੀ ਵਿਧਾਨ ਸਭਾ 'ਚ ਵੀ ਉਹ ਕਰ।
ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੀ ਇੱਕੋ ਜਮਾਤ ਆ, ਇੱਕੋ ਪਾਰਟੀ ਆ ਜਿਹੜੀ ਮੈਂ ਸਮਝਦੀ ਆ ਦੇਸ਼ ਦੇ ਕਿਸਾਨ ਨੂੰ ਖਤਮ ਕਰਨਾ ਚਾਹੁੰਦੀ ਆ ਔਰ ਜਿਹੜੀ ਕਾਰਪੋਰੇਟ ਘਰਾਣਿਆਂ ਦੀ ਹੱਥ ਠੋਕੀ ਬਣੀ ਹੋਈ ਆ। ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਲਿਆਂਦੇ, ਪੰਜਾਬ ਦੇ ਕਿਸਾਨ ਨੇ, ਦੇਸ਼ ਦੇ ਕਿਸਾਨ ਨੇ ਡਟ ਕੇ ਲੜਾਈ ਲੜੀ, ਉਹ ਤਿੰਨੇ ਕਾਲੇ ਕਾਨੂੰਨ ਜਿਹੜੇ ਰੱਦ ਹੋਏ ਔਰ ਉਸ ਤੋਂ ਬਾਅਦ ਇੱਕ ਵਾਰ ਫੇਰ ਹਮਲਾ ਗਾ, ਇੱਕ ਬਹੁਤ ਵੱਡਾ ਹਮਲਾ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸਾਨ ਤੇ ਕੀਤਾ, ਦੇਸ਼ ਦੇ ਕਿਸਾਨ ਤੇ ਕੀਤਾ। ਹੁਣ ਵੀ ਜਿਹੜਾ ਇਹ ਅਸੀਂ ਇਸ ਖਰੜੇ ਨੂੰ ਰੱਦ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਗਾ। ਬਿਲਕੁਲ ਅਸੀਂ ਇਹਦਾ ਬਿਲਕੁਲ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਇਹ ਕਿਸਾਨ ਮਾਰੂ ਨੀਤੀਆਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਨੇ ਅਪਣਾਈਆਂ ਹੋਈਆਂ ਨੇਗੀਆਂ ਔਰ ਦੇਸ਼ ਦੇ ਕਿਸਾਨ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਆ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਕੋਲੇ ਵੇਚਣਾ ਚਾਹੁੰਦੀ ਆ।
40 ਸਾਲ ਬਾਅਦ ਫੇਰ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਜਿਹੜਾ ਹੈਗਾ ਉਹ ਲਗਾ ਦਿੱਤਾ ਹੈਗਾ। ਤੁਸੀਂ ਗਵਰਨਰ ਨੂੰ ਮਿਲੇ ਹੋ, ਕੀ ਰੁਖ ਹੈ ਉਹਨਾਂ ਦਾ?
ਦੇਖੋ, ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਚੀਫ ਸੈਕਟਰੀ ਦਾ ਪੋਸਟ ਕ੍ਰੀਏਟ ਕੀਤੀ ਗਈ ਹੈ, ਐਡਵਾਈਜ਼ਰ ਦੀ ਪੋਸਟ ਨੂੰ ਰੱਦ ਕਰਕੇ ਇਹਨੂੰ ਤੁਰੰਤ ਖਤਮ ਕੀਤਾ ਜਾਵੇ। ਤੋ ਗਵਰਨਰ ਸਾਹਿਬ ਨੇ ਭਰੋਸਾ ਦਿਵਾਇਆ ਗਾ ਕਿ ਮੈਂ ਸੈਂਟਰ ਸਰਕਾਰ ਨਾਲ ਗੱਲ ਕਰੂੰਗਾ, ਸੈਂਟਰ ਸਰਕਾਰ ਨੂੰ ਜਿਹੜੀ ਪੰਜਾਬ ਦੀ ਸਰਕਾਰ ਦੀ ਡਿਮਾਂਡ ਆ, ਆਮ ਆਦਮੀ ਪਾਰਟੀ ਦੀ ਡਿਮਾਂਡ ਆ, ਉਹ ਭੇਜੂੰਗਾ, ਕਿਉਂਕਿ ਬਿਲਕੁਲ ਮੈਂ ਸਮਝਦਾ ਇਹ ਪੰਜਾਬ ਦਾ ਜੋ ਕਲੇਮ ਆ ਚੰਡੀਗੜ੍ਹ ਤੇ, ਉਹਨੂੰ ਘੱਟ ਕਰਨ ਦਾ ਯਤਨ ਆ, ਉਹਨੂੰ ਖਤਮ ਕਰਨ ਦਾ ਯਤਨ ਆ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਾਤਾਰ ਪੰਜਾਬ ਦੇ ਪਿੱਛੇ ਪਈ ਹੋਈ ਆ, ਪੰਜਾਬ ਨੂੰ ਖਤਮ ਕਰਨਾ ਚਾਹੁੰਦੀ ਆ। ਪੰਜਾਬ ਦਾ ਹਰੇਕ ਹੱਕ ਜਿਹੜਾ ਵੀ ਚੰਡੀਗੜ੍ਹ ਤੇ ਬਣਦਾ ਗਾ ਜਾਂ ਪੰਜਾਬ ਦੇ ਕਿਸਾਨ, ਲਗਾਤਾਰ ਕੋਈ ਨਾ ਕੋਈ ਹਮਲਾ ਜਿਹੜਾ ਭਾਰਤੀ ਜਨਤਾ ਪਾਰਟੀ ਬੋਲਦੀ ਰਹਿੰਦੀ ਆ। ਪਰ ਪੰਜਾਬ ਦੇ ਲੋਕ ਇਕਜੁੱਟ ਨੇਗੇ, 3 ਕਰੋੜ ਪੰਜਾਬੀ ਇਕਜੁੱਟ ਨੇਗੇ ਔਰ ਭਾਰਤੀ ਜਨਤਾ ਪਾਰਟੀ ਨੂੰ ਕਰਾਰਾ ਜਵਾਬ ਦੇਣਗੇ।
ਇੱਕ ਸੁਖਬੀਰ ਸਿੰਘ ਬਾਦਲ ਨੂੰ ਮੁੜ ਜਿਹੜਾ ਹੈਗਾ ਪ੍ਰਧਾਨ ਬਣਾਉਣ ਦੀ ਚਰਚਾ ਚੱਲ ਰਹੀ ਹੈ। ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈਗੀ, ਉਹ 'ਚ ਚਰਚਾ ਚੱਲ ਰਹੀ ਹੈ।
ਸੁਖਬੀਰ ਸਿੰਘ ਬਾਦਲ ਜੀ ਨੂੰ ਚਾਹੇ ਉਹ ਅਕਾਲੀ ਦਲ ਦਾ ਪ੍ਰਧਾਨ ਲਾ ਦੇਣ, ਚਾਹੇ ਉਹ ਆਲ ਇੰਡੀਆ ਦਾ ਪ੍ਰਧਾਨ ਲਾ ਦੇਣ, ਚਾਹੇ ਉਹ ਮੈਂ ਸਮਝਦਾ ਪੂਰੇ ਵਰਲਡ ਦਾ ਪ੍ਰਧਾਨ ਲਾ ਦੇਣ, ਉਹਨਾਂ ਦੀ ਦਾਲ ਜਿਹੜੀ ਆ।
ਸਾਡੇ ਨਾਲ ਹਰਪਾਲ ਸਿੰਘ ਚੀਮਾ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਚੰਡੀਗੜ੍ਹ ਦੇ ਵਿੱਚ ਚੀਫ ਸੈਕਟਰੀ ਲਗਾਇਆ ਗਿਆ, ਉਸ ਦਾ ਇਹ ਪੂਰਾ ਵਿਰੋਧ ਕਰਦੇ ਨੇ ਤੇ ਸੁਖਬੀਰ ਸਿੰਘ ਬਾਦਲ ਤੇ ਵੀ ਤੰਜ ਕੱਸਦੇ ਨਜ਼ਰ ਆ ਰਹੇ ਨੇ ਕਿ ਭਾਵੇਂ ਜਿੰਨਾ ਮਰਜ਼ੀ ਉਹਨਾਂ ਨੂੰ ਚਾਹੇ ਮੁੜ ਪ੍ਰਧਾਨ ਲਾ ਦਿੱਤਾ ਜਾਵੇ, ਪਰ ਅਕਾਲੀ ਦਲ ਦੀ ਹੁਣ ਸਿਆਸਤ ਦੇ ਵਿੱਚ ਦਾਲ ਨਹੀਂ ਗਲੇਗੀ। ਚੰਡੀਗੜ੍ਹ ਤੋਂ ਕੈਮਰਾਮੈਨ ਕੁਲਜਿੰਦਰ ਸੂਦ ਦੇ ਨਾਲ jagbani ਲਈ ਵਰੁਣ ਭੱਟ।